ਆਓ ਜੀ।
ਪਰੇ ਆਵੇ ਪੜੋਲਿਆ ਜਿਹਾ, ਮੈਨੂੰ ਵਿਆਹ ਵਾਲਾ ਮੁੰਡਾ ਵੇਖਣ ਦੇ।
ਓਏ ਇਹੀ ਆ ਮੁੰਡਾ।
ਆ ਵੇ ਤੈਨੂੰ ਪੈ ਗਿਆ ਫੁੜਕੀ ਵਿਚੋਲਿਆ, ਤੂੰ ਤੇ ਨਾ ਮੁੰਡਾ ਸਲਮਾਨ ਖਾਨ ਵਰਗਾ, ਇਹ ਤਾਂ ਸਮੁੰਦਰੀ ਜਹਾਜ਼ ਵਰਗਾ ਲੱਗਣ ਡਿਆ ਆ।
ਉਹ ਚੱਲ ਕੋਈ ਨਹੀਂ, ਆਓ ਬੈਠੋ, ਆਜੋ।
ਹੋਰ ਤਾਂ ਨਾ ਮੁੰਡੇ 'ਚ ਕੋਈ ਕਮੀ?
ਵੇ ਕਮੀ ਮਰ ਕੇ ਸਿਰ ਵੇਖ ਕਿੱਡਾ ਦਾ ਥਰਮੋਸ਼ ਵਰਗਾ, ਨਾਲੇ ਜਿੱਡਾ ਹੈਗਾ ਨਾ ਸਕਾਰਪੀਓ ਵਰਗਾ, ਸਾਨੂੰ ਤੇ ਆਪਣਾ ਗੇਟ ਖੁੱਲਾ ਕਰਾਉਣਾ ਪੈਣਾ ਹੈ। ਨਾਲੇ ਮੈਨੂੰ ਨਹੀਂ ਇਹ ਪਸੰਦ, ਜਿੰਨਾ ਇਹਦਾ ਭਾਰ ਹੈ ਨਾ, ਅਸੀਂ ਮੰਜੇ ਨਹੀਂ ਤੜਵਾਉਣੇ।
ਉਹ ਮੁੰਡਾ ਤੈਨੂੰ ਸੁੱਖ ਦਊ ਸਾਰੀ ਉਮਰ।
ਵੇ ਪੱਛੀ ਲੱਗਿਆ ਇਹਦੇ ਸੁੱਖ ਨੂੰ, ਮੈਨੂੰ ਨਹੀਂ ਚਾਹੀਦਾ ਇਹੋ ਜਿਹਾ ਸੁੱਖ ਜਿਹੜਾ ਨਾਲ ਤੁਰਿਆ ਜਾਂਦਾ ਹੋਵੇ ਤੇ ਚਾਰ ਲੋਕੀ ਕਹਿਣ ਵੀ ਆਹ ਕੌਣ ਹੈ, ਦਮੂਸਾ ਜਿਹਾ।
ਨਾ ਜੀ, ਏਦਾਂ ਦਿਲ ਨਾ ਤੋੜੋ।
ਦਿਲ ਮੇਰਾ ਤਾਂ ਜੀ ਕਹਿੰਦਾ ਮਣਕੇ ਤੋੜਦਾ ਤੇਰੇ।
ਮੇਰੇ ਕਾਹਤੋਂ?
ਤੇ ਉਹਦੇ ਤੇ ਲੱਭਣੇ ਨਹੀਂ ਆ, ਚੰਮ ਵੇਖ ਕਿੱਡਾ ਚੜਿਆ। ਨਾਲੇ ਤੂੰ ਤੇ ਵਿਚੋਲਿਆ ਸਿਆਣਾ ਬਣਾ, ਤੈਨੂੰ ਪਤਾ ਨਾ ਸਾਡੀ ਗਲੀ ਇੰਨੀ ਕਾ, ਉਹਦੇ ਤੇ ਮੱਖੀ ਨਹੀਂ ਆ ਹੋ ਕੇ ਲੰਘਦੀ, ਇਹ ਮਰ ਜਾਣਾ ਤੇ ਫਸਾਉਣਾ ਆ।
ਵਿਚੋਲਿਆ, ਇਹਨੂੰ ਪੁੱਛ ਮੈਂ ਤੇ ਲੰਘ ਜੂੰਗਾ ਨਾ?
ਕੀ ਆਂਦਾ ਵੇ ਮੁੰਗਰਾ ਜਿਹਾ?
ਇਹ ਆਂਦਾ ਮੈਂ ਤਾਂ ਲੰਘ ਜੂੰਗਾ ਨਾ।
ਗੱਲ ਸੁਣ ਲੈ, ਕੜਛੀ ਦੇ ਮੂੰਹ ਆਇਆ ਕਲੇਜੇ ਤੇ ਲੱਤ ਮਾਰੀ ਤੇ ਵੱਖੀਆਂ ਪਾੜ ਦੂੰ ਚਾਰੇ।
ਵੱਖੀਆਂ ਤੇ ਦੋ ਹੁੰਦੀਆਂ।
ਮੈਂ ਤੇਰੀਆਂ ਵੀ ਨਾਲ ਗਿਣ ਲੀਆਂ ਆ। ਮੈਂ ਤੇ ਆਖਿਆ ਕਿਤੇ ਮਿਲੂਗਾ ਕੋਈ ਸੋਹਣਾ ਜਵਾਨ ਗੱਭਰੂ, ਆ ਗਾੜੀ ਪਾਇਆ ਮੇਰੇ ਅੰਦਰ ਪਾਣੀ ਵਾਲਾ ਟੈਂਕ।